Sarbjit sangrurvi ਦੀ ਕਵਿਤਾ ਬੁਲਾਉਂਦਾ ਜੇ ਉਸਨੂੰ। ਬੁਲਾਉਂਦਾ ਜੇ ਉਸਨੂੰ ਤਾਂ ਬੁਲਾਉਂਦਾ ਕਿਵੇਂ, ਜਾਂਦਾ ਤਾਂ ਉਸ ਕਰੀਬ ਜਾਂਦਾ ਕਿਵੇਂ। ਬੁਲਾਉਂਦਾ ਜੇ ਉਸਨੂੰ ਤਾਂ ਬੁਲਾਉਂਦਾ ਕਿਵੇਂ, ਜਾਂਦਾ ਤਾਂ ਜਾਂਦਾ ਉਸ ਕਰੀਬ ਕਿਵੇਂ, ਉਸ ਕਰੀਬ ਕਿਵੇਂ। ਮੰਨਿਆ ਪਾਏ ਹੋਣੇ ਉਸਨੇ, ਮੰਨਿਆ ਪਾਏ ਹੋਣੇ ਉਸਨੇ ਪੇਕੇ ਫੇਰੇ ਬਥੇਰੇ ਐ, ਪੇਕੇ ਫੇਰੇ ਬਥੇਰੇ ਐ। ਮੰਨਿਆ ਪਾਏ ਹੋਣੇ ਉਸਨੇ ਪੇਕੇ ਫੇਰੇ ਬਥੇਰੇ ਐ। ਪਹਿਲਾਂ ਕਦੇ ਦੀਦ, ਪਹਿਲਾਂ ਕਦੇ ਦੀਦ ਆਏ ਨਾ ਹਿੱਸੇ ਮੇਰੇ ਐ, ਆਏ ਨਾ ਹਿੱਸੇ ਮੇਰੇ ਐ। ਦੇਖ ਅਚਾਨਕ ਸਾਹਵੇਂ, ਦੇਖ ਅਚਾਨਕ ਸਾਹਵੇਂ ਹੈਰਾਨ ਹੋ ਗਿਆ ਸੀ। ਸੋਚ ਸੋਚ ਉਸ ਬਾਰੇ ਤਾਂ ਪਰੇਸ਼ਾਨ ਹੋ ਗਿਆ ਸੀ, ਪਰੇਸ਼ਾਨ ਹੋ ਗਿਆ ਸੀ, ਪਰੇਸ਼ਾਨ ਹੋ।